ਕਈ ਵਾਰ ਦੱਸੀ, ਇੱਥੇ ਵੀ ਥੋੜਾ ਜਿਹਾ ਕਹਿਣਾ ਚਾਹਾਂਗੇ। ਕਈ ਵਾਰ ਬੰਦਾ ਮੰਗਦਾ, ਹੇ ਮੇਰੇ ਮਾਲਿਕ, ਮੈਨੂੰ ਨਾ ਸੇਵਾ ਕਰਨ ਵਾਲੇ ਨੂੰਹ ਪੁੱਤ ਦੇ। ਤਾਂ ਮ- ਪਤਾ ਕੀ ਮੰਗਦਾ ਫਿਰ? ਸੋਚ ਕੇ ਦੇਖੋ, ਸੇਵਾ ਕਿਹਨਾਂ ਦੀ ਹੁੰਦੀ ਹੈ? ਜਿਹਨਾਂ ਦੇ ਹੱਥ ਪੈਰ ਖਤਮ, ਫਿਰ ਉਹਨਾਂ ਦੀ ਸੇਵਾ ਹੁੰਦੀ ਹੈ ਕਿ ਭਾਈ ਇਹਦੇ ਹੱਥ ਪੈਰ ਨਹੀਂ ਚੱਲਦੇ, ਕਰ ਲਓ ਸੇਵਾ। ਜਾਂ ਡਾਕਟਰ ਕੀ ਕਹਿੰਦੇ ਆ? ਕਰ ਲਓ ਘਰ ਜਾ ਕੇ ਸੇਵਾ, ਕਿਉਂਕਿ ਹੁਣ ਸੇਵਾ ਦਾ ਮਤਲਬ ਚੱਲ ਫਿਰ ਨਹੀਂ ਸਕਦਾ। ਹੁਣ ਹੁਣ ਸਾਡੇ ਵੱਸ ਦੀ ਗੱਲ ਨਹੀਂ, ਇਦਾਂ ਦੀ ਸੇਵਾ ਕਰਵਾਉਣੀ ਹੈ ਅਸੀਂ। ਫਿਰ ਰੱਬ ਕੋਲੋਂ ਇਹ ਮੰਗੋ ਕਿ ਮੇਰੇ ਮਾਲਿਕ, ਜਦ ਤੱਕ ਮੇਰੇ ਸਾਹ ਚੱਲਦੇ ਐ, ਇੰਨੀ ਤਾਕਤ ਦੇ ਕਿ ਮੈਂ ਦੂਜਿਆਂ ਦੀ ਸੇਵਾ ਕਰ ਸਕਾਂ। ਫਿਰ ਤੁਸੀਂ ਤੰਦਰੁਸਤੀ ਮੰਗਦੇ ਹੋ, ਫਿਰ ਤੁਸੀਂ ਹਿੰਮਤ ਮੰਗਦੇ ਹੋ, ਕਿਉਂਕਿ ਸਾਹ ਚਾਹੇ ਸੌ ਸਾਲ ਚੱਲਣ ਤਾਂ ਫਿਰ ਵੀ ਅੰਦਰ ਇੰਨੀ ਜਾਨ ਚਾਹੀਦੀ, ਕਿਸੇ ਦਾ ਮੁਹਤਾਜ ਮੈਂ ਆਪਣੇ ਹੱਥਾਂ ਨਾਲ ਪਾਣੀ ਪੀ ਸਕਾਂ, ਆਪਣੇ ਹੱਥਾਂ ਨਾਲ ਰੋਟੀ ਖਾ ਸਕਾਂ, ਆਪਣੇ ਪੈਰਾਂ ਤੇ ਚੱਲ ਕੇ ਜਾ ਸਕਾਂ। ਇਹ ਕਾਹਦੀ ਸੇਵਾ ਕਿ ਕੋਈ ਦੂਜਾ ਚੱਕ ਕੇ ਲੈ ਜਾਵੇ ਲੈਟਰਿਨ ਬਾਥਰੂਮ ਵੀ, ਕੋਈ ਦੂਜਾ ਮੇਰੇ ਮੂੰਹ 'ਚ ਰੋਟੀ ਪਾਵੇ, ਇਹ ਕਾਹਦੀ ਸੇਵਾ? ਸੋ ਇਦਾਂ ਦੀਆਂ ਚੀਜ਼ਾਂ ਕਦੀ ਨਾ ਮੰਗੋ। ਮੰਗੋ ਆਪਣੇ ਆਪ ਨੂੰ ਮਜ਼ਬੂਤੀ, ਮੰਗੋ ਉਹਦੀ ਉਹਦਾ ਸਾਥ, ਮੰਗੋ ਸ਼ਕਤੀ, ਮੰਗੋ ਤਾਕਤ ਕਿ ਮੈਨੂੰ ਉਹ ਤਾਕਤ ਦੇ ਕਿ ਹਰ ਹਾਲਾਤ ਦਾ ਸਾਹਮਣਾ ਮੈਂ, ਹਰ ਮੁਸ਼ਕਿਲ ਦਾ ਹੱਲ ਮੈਂ। ਹੁਣ ਇੱਕ ਬੱਚਾ ਕਹਿੰਦਾ ਹੈ, ਹੇ ਪ੍ਰਮਾਤਮਾ, ਮੈਨੂੰ ਕੋਈ ਔਖਾ ਸਵਾਲ ਹੀ ਨਾ ਆਵੇ, ਮੈਨੂੰ ਔਖੇ ਸਵਾਲਾਂ ਤੋਂ ਬਚਾ। ਔਰ ਇੱਕ ਦੂਜਾ ਬੱਚਾ ਕੀ ਕਹਿੰਦਾ ਹੈ? ਹੇ ਮੇਰੇ ਮਾਲਿਕ, ਮੈਨੂੰ ਇਦਾਂ ਦੀ ਬੁੱਧੀ ਦੇ, ਅਕਲ ਦੇ ਕਿ ਔਖੇ ਤੋਂ ਔਖੇ ਸਵਾਲ ਦਾ ਜਵਾਬ ਮੈਂ ਦੇ ਸਕਾਂ। ਦੋਨਾਂ 'ਚ ਫਰਕ ਦੱਸੋ ਕੀ ਹੈ? ਫਰਕ ਹੈ ਕਿ ਨਹੀਂ? ਇੱਕ ਬੱਚਾ ਡਰਦਾ ਹੈ, ਉਹਨਾਂ ਜ਼ਿੰਦਗੀ 'ਚ ਕਦੀ ਤਰੱਕੀ, ਕਿਉਂਕਿ ਕਹਿੰਦਾ ਮੇਰੇ ਅੱਗੇ ਕੋਈ ਔਖਾ ਸਵਾਲ ਨਾ ਆਵੇ। ਤਾਂ ਜੇ ਔਖਾ ਸਵਾਲ ਨਹੀਂ ਆਏਗਾ ਤਾਂ ਅਗਲੀ ਕਲਾਸ ਵਿੱਚ ਵੀ ਉੱਥੇ ਹੀ ਰਹਿ ਜਾਏਗਾ, ਕਿਉਂਕਿ ਜਿੱਡੀ ਬੜੀ ਡਿਗਰੀ, ਸਵਾਲ ਵੀ ਉਨੇ ਹੀ। ਤੇ ਇਹਦਾ ਮਤਲਬ ਕੀ ਹੈ? ਜੇ ਇੱਕ ਬੱਚਾ ਕਹੇ ਮੈਂ ਦਸਵੀਂ ਦੇ ਸਵਾਲ ਨਾ ਰੱਬਾ ਮੇਰੇ ਅੱਗੇ ਆਣ, ਤੇ ਇਹਦਾ ਮਤਲਬ ਦਸਵੀਂ ਪਾਸ ਕਰੀ ਤੂੰ, ਫਿਰ ਤਾਂ ਰਹਿਣਾ ਨੌਵੀਂ ਚ ਹੀ। ਇਸ ਲਈ ਦੱਸ- ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਕਦੀ ਵੀ ਇਹ ਨਾ ਮੰਗੋ ਆਹ ਨਾ ਹੋਵੇ, ਬਲਕਿ ਮੰਗੋ ਕਿ ਮਾਲਿਕ, ਮੈਨੂੰ ਤਾਕਤ ਦੇ ਕਿ ਮੇਰੇ ਜੀਵਨ 'ਚ ਜੈਸਾ ਵੀ ਮਰਜ਼ੀ ਮੁਸ਼ਕਿਲ ਤੋਂ ਮੁਸ਼ਕਿਲ ਸਵਾਲ ਵੀ ਆਵੇ ਤਾਂ ਤੇਰੀ ਰਹਿਮਤ ਨਾਲ ਮੈਂ ਉਹਦਾ ਜਵਾਬ ਦੇ ਸਕਾਂ, ਤੇਰੀ ਰਹਿਮਤ ਨਾਲ ਉਹਦਾ ਹੱਲ ਕਰ ਸਕਾਂ। ਕਿਉਂਕਿ ਹੱਲ ਕਰਨ ਵਾਲੇ ਦੀ ਸਮਝ ਵੱਧਦੀ ਹੈ, ਹੱਲ ਕਰਨ ਵਾਲੇ ਦੀ ਤਾਕਤ ਵੱਧਦੀ ਹੈ, ਹੱਲ ਕਰਨ ਵਾਲੇ ਦੀ ਅਹਿਮੀਅਤ, ਵੈਲਿਊ, ਕੀਮਤ ਵੱਧ ਜਾਂਦੀ ਹੈ। ਤਾਂ ਜਿਹੜਾ ਕਹੇ ਆਵੇ ਹੀ ਨਾ ਮੇਰੇ ਮੂਹਰੇ ਮੁਸ਼ਕਿਲ, ਮੇਰੇ ਮੂਹਰੇ ਮੁਸ਼ਕਿਲ, ਜਾਂ ਇਹਨੂੰ ਇਦਾਂ ਸਮਝ ਲਓ, ਹੁਣ ਸਰਦੀ ਜਾ ਰਹੀ ਹੈ, ਗਰਮੀ ਆ ਰਹੀ ਹੈ, ਕੋਈ ਕਹੇ ਰੱਬਾ ਗਰਮੀ ਨਾ ਕਦੀ ਆਵੇ, ਰੱਬਾ ਗਰਮੀ ਨਾ ਕਦੀ ਆਵੇ, ਮੈਂ ਕਦੀ ਗਰਮੀ ਨਾ ਦੇਖਾਂ, ਤਾਂ ਦੱਸੋ ਰੱਬ ਕੀ ਕਰੇਗਾ? ਉਹਦੀ ਫਰਿਆਦ ਕਿੱਦਾਂ ਪੂਰੀ ਕਰੇਗਾ? ਤੁਸੀਂ ਆਪ ਹੀ ਸੋਚ ਕੇ ਦੇਖੋ, ਥੋੜ੍ਹਾ ਜਿਹਾ ਬੁੱਧੀ ਦਾ ਘੋੜਾ ਦੌੜਾਓ ਤਾਂ ਉਹਦੀ ਫਰਿਆਦ ਤੋਂ ਕੀ ਮੰਗ ਰਿਹਾ ਕਿ ਰੱਬਾ ਗਰਮੀ ਤੋਂ ਪਹਿਲਾਂ ਹੀ ਚੱਕ ਲੈ, ਮੈਂ ਕਦੀ ਗਰਮੀ ਨਾ। ਤਾਂ ਫਿਰ ਹੋਰ ਕੀ ਹੈ? ਕਿਉਂਕਿ ਕਿਤੇ ਵੀ ਰਹੇਗਾ, ਗਰਮੀ ਤਾਂ ਦੇਖਣੀ ਪੈਣੀ ਹੈ। ਸਮਝਦੇ ਹੋ ਕਿ ਨਹੀਂ? ਗਰਮੀ ਤਾਂ ਹਰ ਕੰਟਰੀ, ਜਾਂ ਬੰਦਾ ਕਹਿ ਲਓ ਇੱਥੇ ਨਹੀਂ ਤਾਂ ਕਿਤੇ ਵੀ ਮਾੜੀ ਮੋਟੀ ਗਰਮੀ ਤਾਂ। ਹੁਣ ਉੱਥੇ ਕੀ ਮੰਗਣਾ ਚਾਹੀਦਾ? ਰੱਬਾ ਮੌਸਮ ਜਿੱਦਾਂ ਦਾ ਮਰਜ਼ੀ ਹੋਵੇ, ਮੈਨੂੰ ਇੰਨਾ ਸਟਰੋਂਗ ਬਣਾ ਦੇ ਕਿਸੇ ਮੌਸਮ ਦਾ ਅਸਰ ਮੇਰੇ ਤੇ। ਤਾਂ ਫਿਰ ਤੁਹਾਨੂੰ ਇੰਨਾ ਰੱਬ ਨੇ ਮਜ਼ਬੂਤ ਬਣਾ ਦੇਣਾ ਹੈ ਕਿ ਗਰਮੀ ਹੋਵੇ, ਸਰਦੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਤੁਹਾਨੂੰ ਕੋਈ ਫਰਕ।
ਜਿੱਦਾਂ ਕਹਿੰਦੇ ਨਾ ਕਿ ਫੁੱਲਾਂ ਤੇ ਖੜੇ ਆ ਤਾਂ ਵੀ ਠੀਕ ਆ, ਕੰਡਿਆਂ ਤੇ ਤੁਰ ਰਹੇ ਆ ਤਾਂ ਵੀ ਇੰਨੇ ਮਜ਼ਬੂਤ ਆ ਕਿ ਕੰਡੇ ਟੁੱਟ ਜਾਂਦੇ ਆ, ਪਰ ਸਾਡੇ ਪੈਰਾਂ ਨੂੰ ਭੇਦ ਨਹੀਂ ਪਾਉਂਦੇ, ਛੇਦ ਨਹੀਂ ਪਾਉਂਦੇ। ਇੰਨਾ ਮਜ਼ਬੂਤ ਬਣਾ ਸਕਦੇ ਆਪਣੇ ਆਪ ਨੂੰ ਅਸੀਂ। ਇਸ ਲਈ ਮੰਗਣ ਵਾਲੀ ਚੀਜ਼ ਮੰਗਣੀ ਹੈ। ਅੱਜ ਤੋਂ ਸਮਝ ਗਏ ਹੋ ਕਿ ਨਹੀਂ? ਇਸ ਲਈ ਇਹ ਨਾ ਮੰਗੋ ਮੈਨੂੰ ਪ੍ਰਾਰਥਨਾ ਕਰਨ ਵਾਲੇ ਹੱਥ ਦੇ ਜਾਂ ਮੈਨੂੰ ਮੰਗਣ ਵਾਲੇ ਹੱਥ ਦੇ, ਬਲਕਿ ਮੈਨੂੰ ਰੱਬਾ ਉਹ ਹੱਥ ਦੇ ਜੋ ਸੇਵਾ ਕਰ ਸਕਣ, ਜੋ ਦੂਜਿਆਂ ਦੀ ਸਹਾਇਤਾ ਕਰ ਸਕਣ, ਜੋ ਦਾਨ ਕਰ ਸਕਣ, ਸੇਵਾ ਦਾ ਕਾਰਿਆ ਕਰ ਸਕਣ। ਜਦੋਂ ਸੇਵਾ ਮੰਗਦੇ ਆ ਨਾ, ਤਾਂ ਯਾਦ ਰੱਖੋ ਸੇਵਾ ਉਹੀ ਕਰ ਸਕਦਾ ਜਿਹਦੇ ਕੋਲ ਸ਼ਕਤੀ ਹੋਵੇ। ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਤੁਸੀਂ ਕਹਿੰਦੇ ਹੋ ਰੱਬਾ ਮੈਨੂੰ ਇੰਨਾ ਦੇ ਮੈਂ ਲੱਖ ਰੁਪਇਆ ਨੂੰ ਦਾਨ ਕਰ ਸਕਾਂ, ਤਾਂ ਜੇ ਇਹ ਕਹਿੰਦੇ ਹੋ ਨਾ ਤੁਸੀਂ, ਤਾਂ ਇਹਦਾ ਮਤਲਬ ਰੱਬ ਨੂੰ ਤੁਹਾਨੂੰ ਲੱਖਾਂ ਤੋਂ ਜ਼ਿਆਦਾ ਦੇਣਾ ਪੈਣਾ, ਕਿਉਂਕਿ ਜ਼ਿਆਦਾ ਦੇਗਾ ਰੱਬ ਤਾਂ ਹੀ ਤੁਸੀਂ ਲੱਖ ਦੋਗੇ। ਤਾਂ ਜੇ ਬੰਦਾ ਕਹੇ ਮੇਰੇ ਕੋਲ ਪੰਜਾਹ ਹਜ਼ਾਰ ਹੈ ਤਾਂ ਮੈਂ ਲੱਖ ਕਿੱਦਾਂ ਦਊਂ, ਮੰਗ ਕੇ ਕੀ ਰਹੇ ਹਾਂ ਅਸੀਂ? ਤਾਂ ਜੇ ਬੰਦਾ ਰੱਬਾ ਮੈਨੂੰ ਲੱਖ ਦੇ ਦੇ, ਤਾਂ ਫਿਰ ਅਸੀਂ ਇੱਕ ਲਿਮਟ ਮੰਗ ਲਈ। ਪਰ ਜੇ ਕਹਿੰਦੇ ਰੱਬਾ ਮੈਨੂੰ ਇੰਨਾ ਦੇ ਕਿ ਮੈਂ ਦੂਜਿਆਂ ਤੇ ਤੇਰੇ ਰਸਤੇ ਲੱਖਾਂ ਲਾ ਸਕਾਂ, ਤਾਂ ਰੱਬ ਕਹਿੰਦਾ ਜੇ ਲੱਖਾਂ ਮੇਰੇ ਰਸਤੇ ਲਾਣੇ ਫਿਰ ਮੈਨੂੰ ਪਹਿਲਾਂ ਤੈਨੂੰ ਕਰੋੜਾਂ ਦੇਣੇ ਪੈਣੇ ਆ। ਬੜੀ ਸੋਚ ਨਾਲ ਮੰਗਦਾ ਹੈ ਬੰਦਾ ਤਾਂ ਬਹੁਤ ਅੱਗੇ। ਪਰ ਇੱਥੇ ਭਾਵਨਾ ਵੰਡਣ ਦੀ, ਇੱਥੇ ਭਾਵਨਾ ਦੇਣ ਦੀ ਹੈ ਕਿ ਮੈਂ ਕਰ ਸਕਾਂ। ਔਰ ਕਰਨ ਵਾਲਾ ਜਿੱਦਾਂ ਹੁਣ ਸਮਝ ਲਓ ਮੈਨੂੰ ਤਾਕਤ ਦੇ ਰੱਬਾ ਕਿ ਮੈਂ ਡੁੱਬਿਆਂ ਨੂੰ ਬਚਾ ਸਕਾਂ, ਤੇ ਇਹਦਾ ਮਤਲਬ ਕੀ ਹੈ? ਰੱਬ ਨੇ ਮੈਨੂੰ ਤੈਰਨਾ ਸਿਖਾਣਾ ਹੈ, ਰੱਬ ਨੇ ਮੈਨੂੰ ਮਜ਼ਬੂਤ ਬਣਾਉਣਾ ਹੈ, ਮੈਨੂੰ ਕਸ਼ਤੀ ਦੇਣੀ ਹੈ, ਮੈਨੂੰ ਕੋਈ ਜਹਾਜ਼ ਦੇਣਾ ਜਿਹਨਾਂ ਮੈਂ ਡੁੱਬਿਆਂ ਨੂੰ। ਇਹਦਾ ਮਤਲਬ ਅਸੀਂ ਦੂਜਿਆਂ ਵਾਸਤੇ ਮੰਗ ਕੇ ਆਪਣੇ ਵਾਸਤੇ ਸ਼ਕਤੀ ਬੜੀ ਮੰਗ ਲੈਂਦੇ ਹਾਂ, ਪਰ ਜਦੋਂ ਸਿੱਧਾ ਆਪਣੇ ਵਾਸਤੇ ਮੰਗਦੇ ਆ, ਰੱਬਾ ਮੈਨੂੰ ਇੰਨਾ ਕੁ ਦੇ ਦੇ, ਤਾਂ ਉਨਾ ਹੀ ਮਿਲਦਾ ਹੈ। ਪਰ ਜਦੋਂ ਅਸੀਂ ਕਹਿੰਦੇ ਰੱਬਾ ਮੈਨੂੰ ਇੰਨੀ ਤਾਕਤ ਦੇ ਕਿ ਮੈਂ ਹਜ਼ਾਰਾਂ ਨੂੰ ਸੰਭਾਲ ਸਕਾਂ, ਤਾਂ ਸੋਚੋ ਤੁਹਾਡੀ ਤਾਕਤ ਕਿੱਦਾਂ ਦੀ ਹੋਏਗੀ। ਸੋਚ ਕੇ ਦੇਖੋ, ਆਪ ਸੋਚ ਕੇ ਦੇਖੋ, ਰੱਬ ਤੁਹਾਨੂੰ ਕਿੱਥੇ ਲੈ ਕੇ ਜਾਏਗਾ ਜਿੱਥੇ ਤੁਸੀਂ ਹਜ਼ਾਰਾਂ ਨੂੰ ਸੰਭਾਲ ਸਕੋ। ਇਹਦਾ ਮਤਲਬ ਤਾਕਤ ਕਿੱਡੀ ਵੱਡੀ ਹੋਏਗੀ। ਤਾਂ ਜੇ ਰੱਬਾ ਕਹੇ ਰੱਬਾ ਮੈਨੂੰ ਸੰਭਾਲ ਲੈ, ਬਸ ਮੇਰੇ ਤੇ ਰਹਿਮਤ ਕਰ ਦੇ, ਤਾਂ ਫਿਰ ਅਸੀਂ ਆਪਣੇ ਵਾਸਤੇ ਮੰਗਦੇ ਤਾਂ ਉਨਾ ਕੀ ਮਿਲਣਾ ਹੈ। ਪਰ ਜਦੋਂ ਅਸੀਂ ਇਹ ਮੰਗਦੇ ਨਾ ਕਿ ਮੈਨੂੰ ਦੇ ਤਾਂ ਕਿ ਮੈਂ ਸਭ ਦਾ ਭਲਾ, ਮੈਂ ਸਭ ਦੇ ਕੰਮ, ਮੈਂ ਸਭ ਦੇ ਜੀਵਨ 'ਚ ਖੁਸ਼ੀਆਂ ਦੇ ਰੰਗ, ਤਾਂ ਫਿਰ ਤੁਹਾਨੂੰ ਇੰਨਾ ਮਿਲੇਗਾ ਕਿ ਤੁਹਾਨੂੰ ਫਿਰ ਆਪਣੇ ਵਾਸਤੇ ਮੰਗਣ ਦੀ ਲੋੜ ਨਹੀਂ ਪਏਗੀ, ਬਲਕਿ ਤੁਸੀਂ ਦੂਜਿਆਂ ਦੇ ਜੀਵਨ 'ਚ ਖੁਸ਼ੀਆਂ ਦੇ ਰੰਗ ਭਰਨੇ ਸ਼ੁਰੂ ਕਰ ਦੋਗੇ। ਇਸ ਲਈ ਇਹ ਪੁਆਇੰਟ ਸਮਝਣਾ। ਔਰ ਜਿੱਦਾਂ ਹੀ ਕਹਿ ਰਹੇ ਸੀ, ਜੋ ਬੈਠ ਜਾਤੇ ਹੈਂ ਫਕੀਰੋਂ ਕੀ ਕਸ਼ਤੀ ਮੇਂ, ਉਹ ਪਹੁੰਚ ਜਾਤੇ ਹੈਂ ਰਹਿਮਤੋਂ ਕੀ, ਕਿਉਂਕਿ ਰਹਿਮਤਾਂ ਦੀ ਬਸਤੀ, ਸਮਝਦੇ ਹੋ ਨਹੀਂ? ਤਾਂ ਕਿ ਨਾ ਬੇਗਮਪੁਰਾ ਜਿੱਥੇ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਉਹ ਰਹਿਮਤਾਂ ਦੀ ਬਸਤੀ ਹੈ ਜਿੱਥੇ ਰਹਿਮਤ ਹੀ ਰਹਿਮਤ ਹੈ, ਜਿੱਥੇ ਖੁਸ਼ੀਆਂ ਹੀ, ਜਿੱਥੇ ਆਨੰਦ ਹੀ, ਬਸ ਉਹ ਰਹਿਮਤਾਂ ਦੀ ਬਸਤੀ ਤੱਕ ਪਹੁੰਚਣਾ ਹੈ ਤਾਂ ਫਿਰ ਸਾਨੂੰ ਕਿੱਥੇ ਬੈਠਣਾ ਪਏਗਾ? ਫਕੀਰਾਂ ਦੀ, ਯਾਨੀ ਫਕੀਰਾਂ ਨਾਲ ਜੁੜਨਾ ਪਏਗਾ, ਉਹ ਰੱਬ ਦੇ ਪਿਆਰਿਆਂ ਨਾਲ, ਗੁਰੂਆਂ ਰਹਿਬਰਾਂ ਨਾਲ ਜੁੜਨਾ ਪਏਗਾ। ਉਹਨਾਂ ਦੇ ਨਾਮ ਦੇ ਨਾਲ ਜਦੋਂ ਅਸੀਂ ਜੁੜਦੇ ਹਾਂ, ਉਹਨਾਂ ਦੇ ਨਾਮ ਦੀ ਦਾਤ ਲੈ ਕੇ ਜਦੋਂ ਅਸੀਂ ਆਪਣੇ ਜੀਵਨ 'ਚ ਉਹ ਨਾਮ ਨੂੰ ਜਪਦੇ ਹਾਂ, ਤਾਂ ਫਿਰ ਕੀ ਹੁੰਦਾ ਹੈ? ਜੋ ਬੈਠ ਜਾਤੇ ਹੈ, ਜਾਂ ਜਿੱਦਾਂ ਅੱਜ ਤੁਸੀਂ ਸਤਸੰਗ 'ਚ ਬੈਠੇ ਹੋ, ਜਦੋਂ ਵੀ ਸਤਸੰਗ 'ਚ ਬੈਠੋ ਤਾਂ ਇਹੀ ਸੋਚੋ ਕਸ਼ਤੀ 'ਚ ਬਹਿ ਗਏ ਅਸੀਂ। ਹੁਣ ਅਸੀਂ ਉਸ ਕਸ਼ਤੀ 'ਚ ਬੈਠੇ ਹਾਂ ਜਿਸ ਨੇ ਸਾਨੂੰ ਮੁਸ਼ਕਿਲਾਂ, ਪਰੇਸ਼ਾਨੀਆਂ, ਤਕਲੀਫਾਂ, ਦੁੱਖਾਂ ਦੇ ਕਿਨਾਰੇ ਤੋਂ ਖੁਸ਼ੀਆਂ, ਆਨੰਦ, ਸੁੱਖ, ਸ਼ਾਂਤੀ, ਕਾਮਯਾਬੀ, ਸਫਲਤਾ ਦੇ ਕਿਨਾਰੇ ਤੱਕ ਲੈ ਕੇ।
ਕਿਉਂਕਿ ਇਸ ਕਿਨਾਰੇ ਦੁੱਖ ਹੈ ਤਾਂ ਉਸ ਕਿਨਾਰੇ ਰਹਿਮਤਾਂ ਹੀ। ਜਿੱਦਾਂ ਜਹਾਜ਼ ਇੱਥੋਂ ਚੱਲਦਾ, ਇਸ ਕਿਨਾਰੇ ਤੋਂ ਦੂਜੇ ਕਿਨਾਰੇ ਪਹੁੰਚ ਜਾਂਦਾ ਹੈ, ਇਸ ਦੇਸ਼ ਤੋਂ ਉੱਡਦਾ ਤਾਂ ਦੂਜੇ ਦੇਸ਼, ਬਸ ਇਸੇ ਤਰ੍ਹਾਂ ਇਸ ਲਈ ਜਹਾਜ਼ 'ਚ ਬੈਠੇ ਹੋ ਤੁਸੀਂ, ਬੈਠੇ ਤਾਂ ਬੇਸ਼ੱਕ ਧਰਤੀ ਤੇ ਹੋ, ਪਰ ਲੈ ਕੇ ਤੁਹਾਨੂੰ ਆਕਾਸ਼ ਤੱਕ ਜਾਣਾ ਹੈ, ਅਸੀਂ ਬੁਲੰਦੀਆਂ ਤੱਕ ਲੈ ਕੇ ਜਾਣਾ ਤੁਹਾਡੀ ਸੋਚ ਨੂੰ, ਤੁਹਾਡੇ ਜੀਵਨ ਨੂੰ। जो बैठ जाते हैं फकीरों की कश्ती में, वो पहुंच जाते हैं रहमतों की बस्ती में। और जो डूब जाते हैं इश्क की मस्ती में, वो खुदा को पा लेते हैं अपनी ही हस्ती में। ਇਹ ਯਾਦ ਰੱਖਣਾ ਕਿ ਜਿਹੜਾ ਰੱਬ ਹੈ ਨਾ, ਪ੍ਰਮਾਤਮਾ ਹੈ, ਉਹ ਕਿਤੇ ਬਾਹਰੋਂ ਨਹੀਂ ਮਿਲਣਾ ਤੁਹਾਨੂੰ, ਕਿਉਂਕਿ ਅਗਰ ਉਹਨੂੰ ਪਾਣਾ ਹੈ ਤਾਂ ਤੁਹਾਨੂੰ ਅੰਦਰੋਂ ਹੀ ਮਿਲਣਾ ਹੈ। ਪਰ ਮਿਲਦਾ ਉਹਨਾਂ ਨੂੰ ਹੈ ਜਿਹੜੇ ਇਸ਼ਕ ਦੀ ਮਸਤੀ ਵਿੱਚ ਡੁੱਬ ਜਾਂਦੇ ਆ। ਤਾਂ ਹੀ ਕਹਿੰਦੇ, ਜਿਨ ਪ੍ਰੇਮ ਕੀਓ, ਇਸ਼ਕ ਦੀ ਮਸਤੀ ਪੈਦਾ ਕਰਨੀ ਪੈਂਦੀ ਹੈ, ਇਸ਼ਕ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗਣਾ ਪੈਂਦਾ ਹੈ। ਨਫ਼ਰਤ ਦਾ ਜਾਂ ਕ੍ਰੋਧ ਦਾ, ਈਰਖਾ ਦਾ, ਜਲਨ ਦਾ ਰੰਗ ਉਤਾਰਨਾ ਪੈਂਦਾ ਹੈ ਔਰ ਇਸ਼ਕ ਦੇ ਰੰਗ ਨੂੰ ਆਪਣੇ ਜੀਵਨ 'ਚ ਰੰਗਣਾ ਪੈਂਦਾ ਹੈ। ਔਰ ਜਿੰਨਾ ਉਹਦੇ ਇਸ਼ਕ ਦਾ ਰੰਗ ਚੜ੍ਹਦਾ ਚਲਾ ਜਾਂਦਾ ਨਾ, ਉਨਾ ਹੀ ਪ੍ਰਮਾਤਮਾ ਅੰਦਰੋਂ ਪ੍ਰਗਟ ਹੁੰਦਾ ਚਲਾ ਜਾਂਦਾ ਹੈ। ਇਸ ਲਈ ਜੇ ਰੱਬ ਨੂੰ ਪਾਣਾ ਹੈ ਤਾਂ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ ਲੱਭਣ ਨਾਲ ਰੱਬ ਨਹੀਂ ਮਿਲਦਾ, ਅੰਦਰ ਪ੍ਰੇਮ ਦਾ ਦੀਵਾ ਜਗਾਉਣ ਨਾਲ ਰੱਬ ਆਪਣੇ ਆਪ ਹੀ ਚੱਲ ਕੇ ਸਾਡੇ ਕੋਲ ਆ ਜਾਂਦਾ ਹੈ। ਇਸ ਲਈ जो डूब जाते हैं इश्क की मस्ती में, ਜਿੱਦਾਂ ਅੱਜ ਥੋੜੀ ਜਿਹੀ ਮਸਤੀ ਨਜ਼ਰ ਆ ਰਹੀ ਸੀ ਨਾ ਤੁਹਾਡੇ ਤੇ, ਬਸ ਇਹ ਮਸਤੀ ਹਰ ਵੇਲੇ ਰਹਿਣੀ ਚਾਹੀਦੀ ਹੈ। ਇਹ ਨਹੀਂ ਕਿ ਸਾਡੇ ਮੂਹਰੇ ਕੁਛ ਤਾਂ ਪਿੱਛੋਂ। ਇਹ ਲਈ ਇੱਕ ਗੱਲ ਕਹਿਣੀ ਚਾਹਾਂਗੇ, ਜਰਾ ਹੁਣ ਗੌਰ ਕਰਨਾ ਕਿ ਜਿੱਦਾਂ ਸਾਡੇ ਸਾਹਮਣੇ ਹੁੰਦੇ ਹੋ ਨਾ, ਉੱਦਾਂ ਕਾਸ਼ ਪਿੱਛੋਂ ਵੀ ਤੁਸੀਂ ਉੱਦਾਂ ਦੇ ਹੋਵੋ, ਮਜ਼ਾ ਤਾਂ ਫੇਰ ਹੈ। ਸਾਡੇ ਸਾਹਮਣੇ ਹੱਸਦੇ ਹੋ, ਪਿਆਰ ਨਾਲ ਬੋਲਦੇ ਹੋ, ਤਾਂ ਪਿੱਛੋਂ ਅੱਜ ਬੰਦੇ ਦੇ ਹਾਲਾਤ ਪਤਾ ਕੀ ਹੋਵੇ? ਗੱਲ ਦੱਸਣਾ ਯਾਰ ਸਾਰੇ। ਇੱਕ ਬੰਦਾ ਬੈਂਕ 'ਚ ਜਾ ਰਿਹਾ ਹੈ, ਇੱਕ ਬੰਦਾ ਜਾ ਰਿਹਾ ਹੈ ਬੈਂਕ 'ਚ। ਬੈਂਕ 'ਚ ਗਿਆ ਤਾਂ ਬੈਂਕ 'ਚ ਜਾ ਕੇ ਉਹਨਾਂ ਚੈੱਕ ਲਾਇਆ ਔਰ ਪੈਸੇ ਕਢਾ ਲਏ। ਪੈਸੇ ਕਢਾ ਕੇ ਜੇਬ 'ਚ ਪਾ ਲਏ। ਫਰਜ਼ ਕਰੋ ਡੇਢ ਦੋ ਲੱਖ ਰੁਪਇਆ ਕਢਾ ਲਿਆ, ਉਦਾਹਰਨ ਦੋ ਲੱਖ ਕਢਾ ਲਿਆ, ਜੇਬ 'ਚ ਪਾ ਲਿਆ। ਹੁਣ ਜਿੱਦਾਂ ਹੀ ਬਾਹਰ ਆਇਆ, ਬਾਹਰ ਆਇਆ ਔਰ ਕੋਈ ਆਦਮੀ ਐਉਂ ਟਕਰਾਇਆ, ਉਹ ਚਲਾ ਗਿਆ। ਥੋੜੀ ਦੂਰ ਗਿਆ, ਆਪਣੀ ਗੱਡੀ 'ਚ ਬੈਠਣ ਲੱਗੇ, ਦੇਖਿਆ ਉਹ ਜੇਬ ਹੀ ਕੱਟੀ ਗਈ। ਮੇਰਾ ਦੋ ਲੱਖ ਰੁਪਇਆ ਲੈ ਕੇ ਉਹ ਚੋਰ ਜੇਬ ਕਤਰਾ ਰਫੂ ਚੱਕਰ ਹੋ ਗਿਆ। ਕਿੰਨੀ ਤਕਲੀਫ ਹੋਏਗੀ ਉਹਨੂੰ? ਜਵਾਬ ਦੇ ਦਿਓ ਜ਼ਰਾ। ਦਰਦ ਹੋਏਗਾ? ਦੁੱਖ ਹੋਏਗਾ? ਹੁਣ ਚਲੋ ਇੱਥੇ ਗੱਲ ਕਹਿਣੀ ਚਾਹਾਂਗੇ, ਉਹਨੇ ਗਿਆ, ਜਾ ਕੇ ਦੋ ਲੱਖ ਦਾ ਚੈੱਕ ਕਢਾਇਆ, ਦੋ ਲੱਖ ਜੇਬ 'ਚ ਪਾਈ ਔਰ ਬਾਹਰ ਗਿਆ। ਕੋਈ ਜੇਬ ਕਤਰਾ ਆਇਆ, ਕੱਟ ਕੇ ਜੇਬ ਔਰ ਉਹਦਾ ਸਾਰਾ ਜੋ ਖਜ਼ਾਨਾ ਸੀ, ਯਾਨੀ ਉਹ ਖਾਲੀ ਕਰ ਗਿਆ ਉਹਨੂੰ, ਯਾਨੀ ਦੋ ਲੱਖ ਜੇਬ ਸੀ, ਖਾਲੀ ਕਰ ਗਿਆ। ਹੁਣ ਇਹੀ ਤੁਹਾਨੂੰ ਵੀ ਕੋਈ ਗੱਲ ਕਵਾਂਗਾ, ਹੁਣ ਸਤਸੰਗ ਚ ਆਇਓ ਨਾ, ਇਹ ਰਹਿਮਤਾਂ ਦਾ ਬੈਂਕ ਆ ਔਰ ਇੱਥੋਂ ਤੁਹਾਡੀਆਂ ਜੇਬਾਂ ਭਰ ਰਹੇ ਹਾਂ ਅਸੀਂ। ਇਹ ਨਾ ਹੋਵੇ ਇੱਥੋਂ ਜੇਬਾਂ ਭਰ ਕੇ ਭੇਜੀਏ ਤਾਂ ਬਾਹਰ ਜਾ ਕੇ ਕੋਈ ਟਕਰਾਵੇ ਤਾਂ ਤੁਸੀਂ ਜੇਬ ਹੀ ਕਟਾ ਲਵੋ।
ਉਹਦਾ ਮਤਲਬ ਰਹਿਮਤ ਗਈ, ਫਿਰ ਗੁੱਸਾ ਆ ਗਿਆ, ਫਿਰ ਕ੍ਰੋਧ ਆ ਗਿਆ, ਫਿਰ ਚਿੰਤਾ ਆ ਗਈ, ਤੇ ਇਹਦਾ ਮਤਲਬ ਮਾਲਕ ਨੇ ਰਹਿਮਤ ਦਾ ਖਜ਼ਾਨਾ ਦਿੱਤਾ ਸੀ, ਪਰ ਅਸੀਂ ਉਹਨੂੰ ਆਪ ਹੀ ਲੁਟਾ ਬੈਠੇ, ਅਸੀਂ ਉਹਨੂੰ ਆਪ ਹੀ ਖਤਮ। ਤਾਂ ਫਿਰ ਸਮਝਦਾਰੀ ਗੱਲ ਹੋਏਗੀ। ਆ ਭਰ ਰਹੇ ਆ ਤੁਹਾਡੇ ਅੰਦਰ ਨਾ ਰਹਿਮਤਾਂ ਦਾ ਖਜ਼ਾਨਾ, ਹਿੰਮਤ ਦਾ ਖਜ਼ਾਨਾ, ਹੌਸਲੇ ਦਾ ਖਜ਼ਾਨਾ, ਖੁਸ਼ੀਆਂ ਦਾ ਖਜ਼ਾਨਾ। ਤਾਂ ਫਿਰ ਰਹਿਣਾ ਵੀ ਤਾਂ ਹੁਣ ਇਹ ਖਜ਼ਾਨਾ ਮੇਰੇ ਕੋਲ ਹੈ ਔਰ ਕੋਈ ਮੇਰੀ ਇਹ ਜੇਬ, ਉਹ ਜਿੰਨਾ ਮਰਜ਼ੀ ਟਕਰਾ ਮੇਰੇ ਨਾਲ, ਜਿੰਨਾ ਮਰਜ਼ੀ ਬੁਰਾ ਬੋਲ, ਮੇਰੀ ਜੇਬ ਨਹੀਂ ਕੱਟੀ ਜਾ ਸਕਦੀ, ਕਿਉਂਕਿ ਜਿੱਦਾਂ ਮੈਂ ਪੈਸੇ ਨੂੰ ਸੰਭਾਲਦਾ, ਹੁਣ ਮੈਂ ਇਹ ਰਹਿਮਤ ਨੂੰ ਵੀ ਸੰਭਾਲਣਾ ਹੈ, ਆਪਣੀ ਖੁਸ਼ੀ ਨੂੰ ਵੀ। ਹੁਣ ਬੜੀ ਸਮਝਣ ਵਾਲੀ ਗੱਲ ਹੈ, ਬੰਦਾ ਚੀਜ਼ਾਂ ਨੂੰ ਸੰਭਾਲਦਾ ਪਰ ਆਪਣੀ ਖੁਸ਼ੀ ਨੂੰ ਸੰਭਾਲਣਾ, ਹਾਲਾਂਕਿ ਚੀਜ਼ ਖਰੀਦਦੇ ਕਾਹਦੇ ਵਾਸਤੇ ਅਸੀਂ? ਆਪਣੀ ਖੁਸ਼ੀ ਵਾਸਤੇ। ਫਿਰ ਉਹ ਚੀਜ਼ ਦੀ ਫਿਕਰ ਕਰਨ ਵਿੱਚ ਹੀ ਆਪਣੀ ਸਾਰੀ ਖੁਸ਼ੀ ਅਸੀਂ ਗਵਾ ਦਿੰਦੇ ਹਾਂ। ਇਸ ਲਈ ਅਸੀਂ ਫਿਰ ਕਹਾਂਗੇ ਚੀਜ਼ ਬੜੀ ਨਹੀਂ ਹੈ, ਤੁਹਾਡੀ ਖੁਸ਼ੀ ਬੜੀ ਹੈ। ਔਰ ਚਲੋ ਚੀਜ਼ ਨੂੰ ਵੀ ਸੰਭਾਲੋ, ਪਰ ਉਹਦੇ ਨਾਲ ਆਪਣੀ ਖੁਸ਼ੀ ਨੂੰ ਪਹਿਲਾਂ ਸੰਭਾਲੋ। ਕਿ ਜਿੱਦਾਂ ਮੈਂ ਚਾਹ, ਹੁਣ ਫਰਜ਼ ਕਰੋ ਬੰਦਾ ਕਹਿੰਦਾ ਆ ਮੇਰੇ ਹੱਥ 'ਚ ਅੰਗੂਠੀ ਕੋਈ ਖੋਹ ਕੇ ਨਾ ਲੈ ਜਾਵੇ, ਇੱਦਾਂ ਇਹ ਵੀ ਫਿਕਰ ਕਰੋ ਮੇਰੇ ਅੰਦਰ ਖੁਸ਼ੀ ਹੈ, ਕੋਈ ਖੋਹ ਕੇ, ਕਿਸੇ ਦੀ ਗੱਲ ਖੋਹ ਕੇ ਨਾ ਲੈ ਜਾਵੇ, ਕਿਸੇ ਦੀ ਹਰਕਤ ਖੋਹ ਕੇ ਨਾ ਲੈ ਜਾਵੇ। ਇਸ ਲਈ ਤੂੰ ਕਰ ਜੋ ਹਰਕਤ ਕਰਨੀ ਹੈ, ਪਰ ਮੈਂ ਆਪਣੀ ਖੁਸ਼ੀ ਨੂੰ। ਹੁਣ ਕੋਈ ਤੁਹਾਨੂੰ ਕਹੇ ਆ ਦੇ ਦੇ ਅੰਗੂਠੀ ਮੈਨੂੰ, ਆ ਦੇ ਦੇ ਗਲੇ ਦੀ ਚੈਨ ਮੈਨੂੰ, ਦੇ ਦੋਗੇ ਤੁਸੀਂ? ਪਰ ਕੋਈ ਗੱਲ ਕਰੇ ਤੁਹਾਨੂੰ, ਬੁਰਾ ਬੋਲੇ, ਤਾਂ ਤੁਸੀਂ ਸਾਰੀ ਖੁਸ਼ੀ ਦੇ ਕੇ ਗੁੱਸਾ ਕਰ ਲੈਂਦੇ ਹੋ, ਚਿੰਤਾ ਕਰ ਲੈਂਦੇ ਹੋ। ਤੇ ਇਹਦਾ ਮਤਲਬ ਹੈ ਜਿਹੜੀ ਸਭ ਤੋਂ ਕੀਮਤੀ ਚੀਜ਼ ਸੀ ਆਪ ਹੀ ਗਵਾਤੀ ਅਸੀਂ। ਇਸ ਲਈ ਖੁਸ਼ੀ ਨੂੰ ਸੰਭਾਲਣਾ ਹੈ, ਆਪਣੇ ਆਨੰਦ ਨੂੰ ਸੰਭਾਲਣਾ ਹੈ, ਆਪਣੇ ਆਪ ਨਾਲ ਹੀ ਪ੍ਰੋਮਿਸ ਕਰਨਾ ਕਿ ਮੈਂ ਆਪਣੀ ਖੁਸ਼ੀ ਨੂੰ ਸੰਭਾਲਣਾ ਹੈ। ਔਰ ਫਿਰ ਕਹਾਂਗੇ ਜਿਹਨੇ ਖੁਸ਼ੀ ਨੂੰ ਸੰਭਾਲਣਾ ਸਿੱਖ ਲਿਆ, ਜੀਵਨ 'ਚ ਕਾਮਯਾਬੀ ਵੀ ਉਹਨਾਂ ਨੂੰ ਮਿਲਦੀ ਹੈ। ਔਰ ਇੱਥੇ ਇੱਕ ਗੱਲ ਹੋਰ ਕਹਿਣੀ ਚਾਹਾਂਗੇ, ਇਹ ਗੱਲ ਨੋਟ ਕਰ ਲਿਓ ਕਿ ਜੇ ਬਾਤ ਸੱਚ ਹੈ, ਆ ਜਿਹੜੀ ਕਹਿਣ ਲੱਗੇ ਆ, ਜੇ ਬਾਤ ਸੱਚ ਹੈ कि फकीरों को मानने वाला कभी कामयाब और सफल सुखी नहीं हो सकता। ਸਮਝ ਲੈਣਾ ਜ਼ਰਾ ਸਾਰਿਆਂ ਨੂੰ, ਇਹ ਸੱਚੀ ਗੱਲ ਕਹਿਣ ਲੱਗੇ ਤੁਹਾਨੂੰ। ये बात सच है कि फकीरों को मानने वाला कभी सफल और सुखी नहीं हो सकता। ਬੰਦਾ ਸੋਚੇ ਹੈ ਮਾਲਕ ਕੀ ਕਹਿ ਰਹੇ। ਤਾਂ ਇੱਥੇ ਹੁਣ ਅਗਲੀ ਲਾਈਨ ਵੀ ਸੁਣ ਲਓ। ये बात सच है कि फकीरों को मानने वाला कभी सफल और सुखी नहीं हो सकता, मगर ये बात सच है कि फकीरों की मानने वाला सफल और सुखी होता है। ਇੱਕ ਹੁੰਦਾ फकीरों को मानने वाला, ਇੱਕ ਹੁੰਦਾ फकीरों की मानने वाला। ਹੁਣ ਅਸੀਂ ਕਹਿੰਦੇ ਨਾ ਮੈਂ ਤੁਹਾਨੂੰ ਮੰਨਦਾ ਪਰ ਤੁਹਾਡੀ ਨਹੀਂ ਮੰਨਦਾ, ਉਹਦਾ ਫਾਇਦਾ ਕੀ ਹੋਣਾ ਹੈ? ਹੁਣ ਦੇਖੋ ਮਾਲਕੋ ਅਸੀਂ ਤੁਹਾਨੂੰ ਬਹੁਤ ਮੰਨਦੇ ਆ, ਪਰ ਜੇ ਮਾਲਕ ਕਹਿੰਦੇ ਸਭ ਨਾਲ ਪਿਆਰ, ਤੁਹਾਡੀ ਨਹੀਂ ਮੰਨਦੇ, ਤੁਹਾਡੀ ਕਿਉਂ ਮੰਨੀਏ ਅਸੀਂ? ਤੁਹਾਨੂੰ ਮੰਨਣਾ, ਤੁਹਾਡੀ ਕਿਉਂ ਮੰਨੀਏ? ਤਾਂ ਫਿਰ ਖੁਸ਼ੀ, ਜਿੱਦਾਂ ਡਾਕਟਰ ਸਾਹਿਬ ਮੈਂ ਤੁਹਾਨੂੰ ਬਹੁਤ ਮੰਨਦਾ ਆ, ਡਾਕਟਰ ਕਹਿੰਦਾ ਅੱਛਾ ਪੁੱਤ ਬਿਮਾਰ ਹੈ ਆ ਦਵਾਈ ਖਾ ਲਈ, ਪਰ ਤੁਹਾਡੀ ਨਹੀਂ ਮੰਨਣੀ, ਦਵਾਈ ਨਹੀਂ ਖਾਣੀ ਮੈਂ, ਤਾਂ ਫਿਰ ਠੀਕ ਕੀ ਹੋਣਾ ਹੈ? ਸਿਰਫ ਡਾਕਟਰ ਨੂੰ ਮੰਨਣਾ ਠੀਕ ਹੋਣਾ ਹੈ ਅਸੀਂ ਜਾਂ ਡਾਕਟਰ ਦੀ ਮੰਨਣ ਨਾਲ ਠੀਕ ਹੋਣਾ ਹੈ? ਜਵਾਬ ਦੇਣਾ ਸਾਨੂੰ ਜ਼ਰਾ। ਉਹ ਜੋ ਨਿਯਮ ਦੱਸਦਾ ਹੈ ਡਾਕਟਰ, ਜੋ ਨਿਯਮ ਦੱਸਦਾ ਹੈ ਕਿ ਭਾਈ ਆਹ ਨਿਯਮ ਮੰਨਣੇ ਪੈਣੇ ਆ, ਆਹ ਟਾਈਮ ਸਿਰ ਦਵਾਈ। ਹੁਣ ਮੈਂ ਮੰਨਦਾ ਡਾਕਟਰ ਬਹੁਤ ਬੜਾ ਹੈ, ਮੈਂ ਮੰਨਦਾ ਫਕੀਰ ਬਹੁਤ, ਬੜੇ ਐ। ਪਰ ਕੀ ਫਾਇਦਾ ਤੂੰ ਮੰਨ ਲਿਆ ਬਹੁਤ ਬੜੇ, ਜੇ ਫਕੀਰਾਂ ਦੀ ਗੱਲ ਹੀ, ਜੇ ਉਹਨਾਂ ਦੇ ਅਸੂਲ ਹੀ, ਤਾਂ ਫਿਰ ਤੈਨੂੰ ਖੁਸ਼ੀ ਕਦੀ, ਤੈਨੂੰ ਸਫਲਤਾ ਕਦੀ। ਇਸ ਲਈ ਡਾਕਟਰ ਨੂੰ ਮੰਨਣ ਵਾਲਾ ਖੁਸ਼ ਨਹੀਂ ਹੁੰਦਾ, ਤੰਦਰੁਸਤ ਨਹੀਂ ਹੁੰਦਾ, ਬਲਕਿ ਡਾਕਟਰ ਦੀ, ਕਿਉਂਕਿ ਜੋ ਉਹ ਨਿਯਮ ਦੱਸਦਾ ਕਿ ਭਾਈ ਆਹ ਚੀਜ਼ ਦਾ ਪਰਹੇਜ਼ ਕਰਨਾ ਆ ਤਾਂ ਆਹ ਚੀਜ਼ ਦਾ ਇਸਤੇਮਾਲ ਕਰਨਾ ਹੈ, ਹੁੰਦਾ ਕਿ ਨਹੀਂ? ਆਹ ਤਲੀ ਚੀਜ਼ ਨਹੀਂ ਖਾਣੀ ਜਾਂ ਮਿੱਠੀ ਚੀਜ਼ ਨਹੀਂ ਖਾਣੀ ਔਰ ਆਹ ਹੈਲਦੀ ਚੀਜ਼ ਲੈਣੀ ਹੈ। ਬੰਦਾ ਜੇ ਡਾਕਟਰ ਦੀ ਮੰਨਦਾ ਹੈ ਤਾਂ ਫਿਰ ਠੀਕ ਵੀ ਹੁੰਦਾ। ਇਸ ਲਈ ਪਹਿਲੀ ਲਾਈਨ ਨਾ ਯਾਦ ਰੱਖਣਾ ਕਿ ਫਕੀਰਾਂ ਨੂੰ ਮੰਨਣ ਵਾਲਾ ਕਦੀ ਸਫਲ ਔਰ ਸੁਖੀ, ਫਿਰ ਸਫਲ ਔਰ ਸੁਖੀ ਨਾ ਫਕੀਰਾਂ ਦੀ, ਫਕੀਰਾਂ ਦੀ ਗੱਲ ਨੂੰ ਮੰਨਣ ਵਾਲਾ ਇਸ ਲਈ ਸਫਲ ਔਰ ਸੁਖੀ। ਹੁਣ ਤੁਸੀਂ ਦੇਖ ਲਓ, ਫਕੀਰਾਂ ਨੂੰ ਮੰਨਣਾ ਜਾਂ ਫਕੀਰਾਂ ਦੀ ਮੰਨਣੀ ਹੈ? ਫਿਰ ਅੱਜ ਜੋ ਸਮਝਾ ਰਹੇ ਮੰਨ ਲਿਓ, ਫਿਰ ਸਫਲ ਔਰ ਸੁਖੀ ਹੋ ਜਾਓਗੇ। ਨਹੀਂ ਤਾਂ ਫਿਰ ਆਹ ਮਾਲਕਾਂ ਨੇ ਸਤਸੰਗ ਬਹੁਤ ਮੰਨਦੇ ਆ ਕਿ ਸਤਸੰਗ ਬਹੁਤ ਵਧੀਆ ਕੀਤਾ, ਇਦਾਂ ਮੰਨਣਾ ਕੁਝ ਨਹੀਂ ਹੋਣਾ। ਅੱਜ ਜੋ ਸਤਸੰਗ ਸਮਝਾਇਆ ਨਾ, ਉਹ ਮੰਨੋ, ਉਹ ਅਸੂਲਾਂ ਤੇ ਚਲੋ, क्योंकि फकीरों को मानने वाला कभी सफल और सुखी नहीं होता, फकीरों की मानने वाला सफल और सुखी होता है। ਜੇ ਅਸੀਂ ਜੀਵਨ 'ਚ ਕਾਮਯਾਬ ਹੋਣਾ ਚਾਹੁੰਦੇ ਹਾਂ, ਸਫਲ ਔਰ ਸੁਖੀ ਹੋਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਫਕੀਰਾਂ ਨੂੰ ਮੰਨਣ ਦੇ ਨਾਲ ਨਾਲ ਫਕੀਰਾਂ ਦੀ ਗੱਲ ਵੀ, ਉਹਨਾਂ ਦੇ ਅਸੂਲਾਂ ਤੇ ਵੀ, ਉਹਨਾਂ ਦੇ ਹੁਕਮ ਨੂੰ ਸਮਝਣਾ ਵੀ। ਕਿਉਂਕਿ ਜਦੋਂ ਹੁਣ ਜਿਹਦਾ ਫਰਜ਼ ਕਰੋ ਅਸੀਂ ਕਹਿੰਦੇ ਸਤਸੰਗ 'ਚ ਆਇਆ ਕਰੋ, ਅਗਰ ਤੁਸੀਂ ਸਤਸੰਗ 'ਚ ਆਣਾ ਸ਼ੁਰੂ ਕਰ ਦਿੱਤਾ, ਇਹਦਾ ਮਤਲਬ ਤੁਸੀਂ ਸਾਡੀ ਗੱਲ ਮੰਨ ਰਹੇ ਹੋ। ਅਗਰ ਅਸੀਂ ਕਹਿੰਦੇ ਨਸ਼ਿਆਂ ਦਾ ਤਿਆਗ ਕਰੋ ਜਾਂ ਨਫ਼ਰਤ ਦਾ ਤਿਆਗ ਕਰੋ, ਤੇ ਜੇ ਤੁਸੀਂ ਤਿਆਗ ਕਰਦੇ ਹੋ ਤੇ ਇਹਦਾ ਮਤਲਬ ਤੁਸੀਂ ਸਾਡੀ ਗੱਲ, ਤਾਂ ਜੇ ਸਾਡੀ ਗੱਲ ਮੰਨ ਰਹੇ ਹੋ ਤਾਂ ਫਿਰ ਸਫਲਤਾ ਮਿਲਣੀ ਹੈ, ਫਿਰ ਤੁਹਾਡੇ ਜੀਵਨ 'ਚ ਸੁਖੀ ਸੁੱਖ ਆਣੇ ਹੈ, ਫਿਰ ਤੁਹਾਡੇ ਜੀਵਨ 'ਚ ਖੁਸ਼ੀਆਂ ਆਣੀਆਂ ਹੈ। ਇਸ ਲਈ ਸਭ ਤੋਂ ਪਹਿਲਾਂ ਤਾਂ ਨਿਯਮ ਬਣਾ ਲਓ, ਜੇ ਸਾਡੀ ਮੰਨਣੀ ਹੈ ਕਿ ਸਤਸੰਗ ਜ਼ਰੂਰ ਬੈਠੋ, ਫਕੀਰਾਂ ਦੀ ਸੋਹਬਤ ਜ਼ਰੂਰ ਕਰੋ। ਕਾਰਨ ਕੀ ਹੈ? ਕਿਉਂਕਿ अमीरों के पास बैठने से, अमीरों के पास बैठने से आपको उनकी दौलत नहीं मिलती। अमीरों के पास बैठने से आपको उनकी दौलत नहीं मिलती, मगर फकीरों के पास बैठने से आपको उनकी रहमत जरूर मिलती है। ਇਹ ਗੱਲ ਪੱਕੀ ਹੈ। ਕੋਈ ਅਮੀਰ ਦੇ ਕੋਲ ਬਹਿ ਜਾਵੇ ਨਾ, ਤਾਂ ਬੈਠ ਕੇ ਉੱਠ ਕੇ ਆ ਜਾਏਗਾ, ਪਰ ਅਮੀਰ ਕਦੀ ਇਹ ਨਹੀਂ ਕਹੇਗਾ ਆ ਲੈ ਮੇਰੀ ਦੌਲਤ ਲੈ ਜਾ। ਸਮਝਦੇ ਹੋ ਕਿ ਨਹੀਂ? ਚਾਹੇ ਜਿੰਨੀ ਮਰਜ਼ੀ ਉਹਨਾਂ ਦੌਲਤ ਕਮਾਈ ਹੋਵੇ, ਪਰ ਫਕੀਰਾਂ ਦੇ ਕੋਲ ਬੈਠੋਗੇ ਨਾ ਤਾਂ ਮੰਗਣ ਦੀ ਵੀ ਲੋੜ ਨਹੀਂ ਹੈ। ਇਹ ਗੱਲ ਯਾਦ ਰੱਖਣਾ, ਕਿਉਂਕਿ ਜਦੋਂ ਬੈਠ ਹੀ ਗਏ ਆ ਤਾਂ ਬੈਠਣ ਦੇ ਨਾਲ ਹੀ ਇਨਸਾਨ ਨੂੰ ਰਹਿਮਤ ਮਿਲਣੀ ਸ਼ੁਰੂ। ਤਾਂ ਹੀ ਤਾਂ ਕਹਿੰਦੇ ਕਿ ਸੰਤਾਂ ਦੀ ਸੋਹਬਤ 'ਚ ਬੈਠਣਾ ਹੀ, ਚਾਹੇ ਪਿੱਛੇ ਹੀ ਜਾ ਕੇ ਬੰਦਾ ਬਹਿ ਜਾਵੇ, ਕਿਤੇ ਵੀ ਬਹਿ ਜਾਵੇ, ਪਰ ਜੇ ਸਤਸੰਗ 'ਚ ਬਹਿ ਗਿਆ ਨਾ ਤਾਂ ਉਹਦਾ ਵਕਤ, ਉਹਦਾ ਉਹ ਟਾਈਮ, ਉਹਦੇ ਉਹ ਸਵਾਸ ਲੇਖੇ ਲੱਗਣੇ ਸ਼ੁਰੂ। ਤਾਂ ਹੀ ਤਾਂ ਕਬੀਰ ਸਾਹਿਬ ਨੇ ਕਿਹਾ, ਸਵਾਸ ਸਫਲ ਸੋ ਜਾਨੀਏ ਜੋ ਸਤਸੰਗ ਮੇ ਜਾਏ। ਕਿਉਂਕਿ ਇਹ ਦੋ ਸ਼ਬਦ ਹੈ ਕਬੀਰ ਸਾਹਿਬ ਦੇ, ਇੱਕ ਉਹਨਾਂ ਨੇ ਸਤਸੰਗ ਕਿਹਾ, ਇੱਕ ਸਿਮਰਨ ਕਿਹਾ।
ਕਿਉਂਕਿ ਦੋ ਹੀ ਚੀਜ਼ਾਂ ਦੀ ਅਹਿਮੀਅਤ ਹੈ। ਕਹਿੰਦੇ ਤੇਰਾ ਉਹ ਵੀ ਸਾਹ ਸਫਲ ਹੈ ਜਿਹੜਾ ਸਿਮਰਨ ਵਿੱਚ ਜਾਂਦਾ ਹੈ, ਔਰ ਤੇਰਾ ਉਹ ਵੀ ਸਾਹ ਸਫਲ ਹੈ ਜਿਹੜਾ ਸਤਸੰਗ ਦੇ ਵਿੱਚ ਜਾਂਦਾ ਹੈ। ਤਾਂ ਹੀ ਕਹਿੰਦੇ, ਸਵਾਸ ਸਫਲ ਸੋ ਜਾਣੀਏ ਜੋ ਸਤਸੰਗ ਮੇ ਜਾਏ, ਔਰ ਸਵਾਸ ਯੂੰ ਹੀ ਗਏ ਕਰ ਕਰ ਬਹੁਤ ਉਪਾਏ। ਕਹਿੰਦੇ ਹੋਰ ਜਿੰਨੇ ਮਰਜ਼ੀ ਉਪਾਏ ਕਰੀ ਜਾ, ਉਹ ਤੇਰੇ ਸਵਾਸ ਕਿਸੇ ਗਿਣਤੀ 'ਚ, ਪਰ ਜਿਹੜਾ ਸਵਾਸ ਤੇਰਾ ਸਤਸੰਗ 'ਚ ਚਲਾ ਗਿਆ, ਜਿਹੜਾ ਸਵਾਸ ਤੇਰਾ ਸਿਮਰਨ ਨਾਲ ਜੁੜ ਗਿਆ, ਤੇਰਾ ਸਵਾਸ ਸਫਲ ਹੋ ਜਾਂਦਾ।